Kon Banega Crorepati ਦੇ ਵਿੱਚ Nehabajajbudhlada ਦੇ ਅ, ਜਿਹੜੇ ਐਪੀਸੋਡ ਦੇ ਵਿੱਚ ਜਿਨ੍ਹਾਂ ਨੇ ਪਾਰਟੀਸਪੇਟ ਕੀਤਾ ਸੀ, ਉਹਨਾਂ ਦੇ ਇਸ ਵਕਤ ਘਰ ਦੇ ਵਿੱਚ ਆ। ਦੋਸਤੋ, ਤੁਸੀਂ ਇਹ ਸਾਰੀ ਵੀਡੀਓ ਮੇਰੇ ਇਸ ਇੰਟਰੋ ਤੋਂ ਬਾਅਦ ਤੁਸੀਂ ਦੇਖੋਗੇ ਤਾਂ ਉਹ ਜ਼ਰੂਰ ਦੇਖਿਓ। ਤੁਹਾਨੂੰ ਅ, ਇਸ ਇੰਟਰੋ ਦੇ ਵਿੱਚ ਤਾਂ ਉਹਨਾਂ ਮਾਤਾ ਪਿਤਾ ਨੂੰ ਵੀ ਇਹ ਜ਼ਰੂਰ ਵੀਡੀਓ ਦਿਖਾਇਓ ਜਿਨ੍ਹਾਂ ਦੇ ਅ, ਘਰ ਬੇਟੀਆਂ ਨੇ, ਤੇ ਤੁਹਾਡਾ ਜ਼ਰੂਰ ਇਹ ਹੌਸਲਾ ਅਫਜ਼ਾਈ ਵਧੇਗਾ, ਕਿਉਂਕਿ ਇਸ ਛੋਟੇ ਜਿਹੇ ਪੜਾਅ ਤੋਂ ਕਿਸ ਤਰ੍ਹਾਂ ਉਹ ਉਸ ਏਡੇ ਵੱਡੇ ਐਪੀਸੋਡ ਦੇ ਵਿੱਚ ਇਹ ਕੁੜੀ ਜਿਹੜੀ ਪਹੁੰਚੀ ਹੈ। ਤੁਸੀਂ ਇਸ ਤੋਂ ਬਾਅਦ ਜਿਹੜੀ ਮੇਰੀ ਵੀਡੀਓ ਚੱਲੇਗੀ ਤਾਂ ਤੁਸੀਂ ਉਹ ਜ਼ਰੂਰ ਦੇਖਿਓ।
ਸਰ, ਮੇਰਾ ਕੋਈ ਪ੍ਰੀ ਪਲਾਨ ਨਹੀਂ ਸੀ ਇਹ ਕੁਛ ਵੀ। ਇਹ ਤਾਂ ਜਸਟ ਰੈਂਡਮਲੀ ਇੱਕ ਵਾਰ ਰਜਿਸਟ੍ਰੇਸ਼ਨ ਖੁੱਲ੍ਹੀਆਂ ਸੀ, ਉਸ ਤੋਂ ਕੋਇਨਸੀਡੈਂਟਲੀ ਮੈਂ ਘਰੇ ਸੀ ਤਾਂ ਮੈਂ ਆਨਸਰ ਦੇਤੇ ਸੀ ਪੰਜ ਸੱਤ ਦਿਨ, ਮਤਲਬ ਪਹਿਲਾਂ ਦੋ ਤਿੰਨ ਦਿਨ ਦਿੱਤਾ, ਫਿਰ ਗੈਪ ਪਾ ਕੇ ਫਿਰ ਫਿਰ ਦੋ ਤਿੰਨ ਦਿਨ ਦਿੱਤਾ, ਤਾਂ ਇਹ ਸਾਰੇ ਡੋਟਸ ਕਨੈਕਟਡ ਸੀ। ਤਾਂ ਮੈਨੂੰ ਫਿਰ ਉਸ ਬਾਅਦ ਕਾਲਸ ਆ ਗਈ। ਇੱਕ ਮਹੀਨੇ ਬਾਅਦ ਆਈ ਵੀ ਆਰ ਕਾਲ ਆਈ ਕਿ ਤੁਹਾਡਾ ਰਿਟਨ ਦਾ ਸੈਂਟਰ ਆ ਗਿਆ। ਫਿਰ ਰਿਟਨ ਦਾ ਸੈਂਟਰ ਵੀ ਦੇਣ, ਮੈਂ ਰਿਟਨ ਨਹੀਂ ਦੇਣ ਜਾ ਰਹੀ ਸੀ ਆਪਦਾ, ਤਾਂ ਪੇਰੈਂਟਸ ਨੇ ਬਹੁਤ ਫੋਰਸ ਕੀਤਾ, ਫਿਰ ਮੈਂ ਰਿਟਨ ਦੇਣ ਗਈ। ਉਹ ਰਿਟਨ ਵੀ ਕੋਇਨਸੀਡੈਂਟਲੀ ਕਲੀਅਰ ਹੋ ਗਿਆ। ਫਿਰ ਉਸ ਬਾਅਦ ਵੀਡੀਓ ਇੰਟਰਵਿਊ ਕਲੀਅਰ ਹੋ ਗਿਆ। ਫਿਰ ਦੋ ਮਹੀਨੇ ਬਾਅਦ ਮੈਨੂੰ ਕਾਲ ਹੀ ਆ ਗਈ ਕਿ ਤੁਸੀਂ ਆਉਣਾ ਹੈ ਤੁਹਾਡੀ। ਸਰ, ਮਤਲਬ ਮੁਸ਼ਕਿਲਾਂ ਨਹੀਂ ਕਹਿ ਸਕਦੇ, ਬਟ ਇਹ ਸਾਰਾ ਕੁਝ ਬਹੁਤ ਸਮੂਥਲੀ ਜਾ ਰਿਹਾ ਸੀ। ਪਤਾ ਹੀ ਨਹੀਂ ਲੱਗ ਰਿਹਾ ਸੀ ਕਿਵੇਂ ਹੋ ਰਿਹਾ, ਕਿਵੇਂ ਨਹੀਂ ਹੋ ਰਿਹਾ, ਬਸ ਹੁੰਦਾ ਜਾ ਰਿਹਾ ਸੀ। ਪੇਰੈਂਟਸ ਨੇ ਕੁਝ ਨਹੀਂ ਕਿਹਾ, ਪੇਰੈਂਟਸ ਦਾ ਪੂਰਾ ਸਪੋਰਟ ਸੀ। ਉਧਰੋਂ ਆਲਰੇਡੀ ਮੈਂ ਤਿੰਨ ਸਾਲ ਯੂਥ ਫੈਸਟ ਜਨਰਲ ਕੁਇਜ਼ 'ਚ ਆਪਦੇ ਕਾਲਜ ਨੂੰ ਰਿਪਰੈਜ਼ੈਂਟ ਕਰਦੀ ਰਹੀ ਹਾਂ ਪੰਜਾਬ ਯੂਨੀਵਰਸਿਟੀ ਦੇ ਅੰਡਰ, ਤਾਂ ਉਹ ਉਧਰੋਂ ਪੜ੍ਹਦੇ ਵੀ ਰਹਿੰਦੇ, ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰਦੇ ਰਹਿੰਦੇ, ਤਾਂ ਇੰਨਾ ਮੁਸ਼ਕਿਲ ਹੋਇਆ ਨਹੀਂ ਹੈਗਾ ਤਿਆਰੀ ਕਰਨ ਦੇ ਵਿੱਚ। ਪੇਰੈਂਟਸ ਦਾ ਤਾਂ ਹਮੇਸ਼ਾ ਹੀ ਸਹਿਯੋਗ ਰਿਹਾ, ਮਤਲਬ ਪੇਰੈਂਟਸ ਕਦੇ ਵੀ ਕਿਸੇ ਗੱਲ ਪਿੱਛੇ ਕੁਛ ਨਹੀਂ ਕਰਦੇ, ਟੋ- ਕੋਈ ਟੋਕਾ ਟਾਕੀ ਨਹੀਂ। ਜੋ ਤੁਸੀਂ ਕਰਨਾ ਤੁਸੀਂ ਕਰੋ, ਜੋ ਤੁਸੀਂ ਬਣਨਾ ਚਾਹੁੰਦੇ ਹੋ, ਜੋ ਤੁਸੀਂ ਪੜ੍ਹਨਾ ਤੁਸੀਂ ਪੜ੍ਹੋ, ਜਿੱਥੇ ਵੀ ਮਤਲਬ ਪੇਰੈਂਟਸ ਦਾ ਫੁੱਲ। ਮੈਨੂੰ ਲੱਗਦਾ ਕਿ ਬਹੁਤ ਵੱਡੀ ਓਪਰਚੁਨਿਟੀ ਸੀ ਇਹ ਮੇਰੇ ਲਈ, ਇੰਨੀ ਛੋਟੀ ਏਜ ਦੇ ਵਿੱਚ ਉੱਥੇ ਜਾਣਾ। ਮਤਲਬ ਆਏਂ ਹੈ ਕਿ ਮੇਰੀ ਲਾਈਫ ਦੀ ਗ੍ਰੈਂਡ ਓਪਨਿੰਗ ਹੋ ਗਈ ਆ ਹੁਣ, ਕਿ ਹੁਣ ਅਚੀਵਮੈਂਟਸ ਆਉਂਦੀਆਂ ਰਹਿਣਗੀਆਂ ਜ਼ਿੰਦਗੀ ਦੇ ਵਿੱਚ। ਇਹ ਸ਼ੁਰੂਆਤ ਸੀ ਅਚੀਵਮੈਂਟਸ ਦੀ ਮੇਰੀ। ਤਾਂ ਮੈਂ ਜਿਵੇਂ ਮੈਂ ਤੁਹਾਨੂੰ ਪਹਿਲਾਂ ਉੱਥੇ ਟੀ ਵੀ 'ਤੇ ਕਿਹਾ, ਮੈਂ ਡਿਫੈਂਸ ਦੇ ਵਿੱਚ ਦੀ ਤਿਆਰੀ ਕਰ ਰਹੀ ਹਾਂ, ਬਾਕੀ ਮੈਂ ਕੰਪੀਟੀਟਿਵ ਐਗਜ਼ਾਮਸ ਦੀ ਤਿਆਰੀ ਕਰ ਹੀ ਰਹੀ ਹਾਂ।
ਵਧੀਆ ਲੱਗਿਆ ਜੀ ਮੈਨੂੰ ਇਹਦਾ ਵੀ ਮੇਰੀ ਬੇਟੀ ਨੇ ਕੇ ਬੀ ਸੀ 'ਚ ਪਾਸ ਕੀਤਾ ਜੀ, ਤਾਂ ਮੈਨੂੰ ਪ੍ਰੋਬਲਮ ਸਾਰੇ ਉਹ ਲੱਗਿਆ ਜੀ, ਚੰਗਾ ਲੱਗਿਆ ਸਭ ਤੋਂ ਵਧੀਆ ਜੀ। ਵੀ ਮੈਂ ਬੱਚਿਆਂ ਨੂੰ ਟੋਕਦਾ ਨਹੀਂ, ਜੋ ਕਰਨਾ ਜੋ ਆਪਦੀ ਇੱਛਾ ਨਾਲ ਕਰਨਾ ਉਹ ਕਰ ਸਕਣ। ਕੋਈ ਐਂ ਐਂ ਨਹੀਂ ਸੋਚਿਆ ਵੀ ਕੁੜੀਆਂ ਜਾਂ ਮੁੰਡਿਆਂ 'ਚ ਕੋਈ ਫਰਕ ਸਮਝਿਆ ਜਾਂ ਕੁ ਬਹੁਤ ਵਧੀਆ ਲੱਗ ਰਿਹਾ ਸੀ ਵੀ ਮੇਰੇ ਬੇਟੇ ਨੇ, ਮੇਰੀ ਬੇਟੀ ਨੇ ਜਾਂ ਮੈਨੂੰ ਚੀਜ਼ ਦਿਖਾ ਤੀ ਕਿਹੜੀ ਮੈਂ ਸਾਰੀ ਉਮਰ ਹੀ ਨਹੀਂ ਸੋਚ ਸਕਦਾ ਸੀ।
ਜੀ, ਬਿਲਕੁਲ।
ਉਹ ਕਿਹੜੇ ਸੋਚਦੇ ਨਾ ਬੇਟੀ ਮੇਰੀ ਵੀ ਉਹ ਕਰੂਗੀ ਜਾਂ ਉਹ ਕਰੂ। ਬੇਟੀ ਨੂੰ ਕਿੰਨਾ ਖੁੱਲ੍ਹਾ ਕਰੋ, ਪਿਆਰ ਨਾਲ ਸਮਝਾਓਗੇ, ਸਾਰਾ ਕੁਛ ਸਿੱਖਦੇ ਬੱਚਾ, ਨਾਲੇ ਅੱਗੇ ਵੱਧਦਾ ਬੱਚਾ। ਬ ਐਂ ਨਾ ਸੋਚੋ ਵੀ ਬੇਟੇ ਨਾਲ ਕੁੜੀਆਂ ਮੁੰਡਿਆਂ ਨਾਲੋਂ ਘੱਟ ਨੇ।
ਜੀ।
ਸਰ, ਮੈਂ ਛੇ ਚਾਲੀ ਤੱਕ ਗਈ ਹਾਂ। ਉਸ ਤੋਂ ਬਾਅਦ ਤਿੰਨ ਸੌ ਵੀਹ ਮੈंने ਦੁਗਨਾਸਤੇ ਦੇ ਥਰੂ ਅਰਨ ਕੀਤੇ ਸੀ ਤੇ ਤੀਹ ਹਜ਼ਾਰ ਸੁਪਰ ਸਵਾਲ, ਤਾਂ ਇਨ ਟੋਟਲ ਨੌਂ ਸੌ ਨੱਬੇ। ਸਰ, ਇੱਕ ਤਾਂ ਇੱਕ ਤਾਂ ਮਿਲਿਆ ਸੀ ਮੈਨੂੰ ਕਲਿਆਣ ਜੁਐਲਰਸ ਵੱਲੋਂ ਸੋਨੇ ਦਾ ਸਿੱਕਾ, ਜਦੋਂ ਮੈਂ ਉਹ ਸੁਪਰ ਸਵਾਲ ਦਾ ਜਵਾਬ ਦਿੱਤਾ ਸੀਗਾ, ਤੇ ਇੱਕ ਜਦੋਂ ਤਿੰਨ ਸੌ ਵੀਹ ਦਾ ਪੜਾਅ ਪਾਰ ਕੀਤਾ ਸੀ ਤਾਂ Amitabh Bachchan ਸਰ ਦੇ ਦੁਆਰਾ ਸਾਈਨ ਕੀਤੀ।
ਇੱਕ।
ਇੱਕ ਐਟਮਬਰਗ ਦਾ ਪੰਖਾ, ਜੋ ਰਿਮੋਟ ਨਾਲ ਜਿਹੜੇ ਅੱਜ ਕੱਲ੍ਹ ਚੱਲ ਰਹੇ ਐਟਮਬਰਗ ਦੇ ਪੰਖੇ, ਉਹ ਚੱਲਿਆ, ਤੇ ਗੋਵਰਧਨ ਘੀ ਮਿਲਿਆ ਇੱਕ ਸਾਲ ਦਾ। ਤਾਂ ਹਜੇ ਵੀ ਯਕੀਨ ਨਹੀਂ ਹੋ ਰਿਹਾ ਕਿ ਮੈਂ ਆਪਦਾ ਹੀ ਐਪੀਸੋਡ ਦੇਖ ਕੇ ਬੈਠੀ ਹੋਈ ਹਾਂ। ਹਜੇ ਵੀ ਐਂ ਲੱਗ ਰਿਹਾ ਕਿ ਪਤਾ ਨਹੀਂ ਕੋਈ ਹੋਰ ਹੀ ਸੀ ਉਦੋਂ, ਮਤਲਬ ਵਿਸ਼ਵਾਸ ਹੀ ਨਹੀਂ ਹੋ ਰਿਹਾ। ਮੈਂ ਉੱਥੇ ਦੇਖਿਆ ਆਡੀਸ਼ਨਸ ਵੇਲੇ ਲੋਕ ਵੀਹ ਵੀਹ ਸਾਲ ਤੋਂ ਟਰਾਈ ਕਰ ਰਹੇ ਨੇ, ਮਤਲਬ ਮੇਰਾ ਰੱਬ ਇਸ ਵਾਰੀ ਇੰਨਾ ਨਾਲ ਸੀ ਕਿ ਪਹਿਲੀ ਵਾਰ 'ਚ ਹੀ ਲੈ ਗਿਆ। ਮਤਲਬ ਬੈਕਵਰਡ ਆਪਾਂ ਤਾਂ ਕਹਿੰਦੇ ਹਾਂ, ਆਪਾਂ ਬੈਕਵਰਡ ਨਹੀਂ ਹੈਗੇ। ਜੇ ਆਪਣੀ ਸੋਚ ਵਧੀ ਫੋਰਵਰਡ ਹੋਊਗੀ ਤਾਂ ਆਪਾਂ ਵੀ ਫੋਰਵਰਡ ਹੋ ਜਾਂਗੇ। ਬੈਕਵਰਡ ਤਾਂ ਕਹਿੰਦੇ ਨੇ ਕਿਉਂਕਿ ਆਪਾਂ ਇੱਥੇ ਜ਼ਿਆਦਾ ਮਤਲਬ ਸੋਚਦੇ ਨਹੀਂ ਹੈਗੇ, ਬਸ ਜੋ ਸਾਹਮਣੇ ਆ ਉਹ ਕਰ ਲਿਆ। ਹੁਣ ਐਕਸਪਲੋਰ ਕਰੋ ਚੀਜ਼ਾਂ, ਆਪਾਂ ਆਲਰੇਡੀ ਫੋਰਵਰਡ ਹੋ ਜਾਂਗੇ। ਜਿਵੇਂ ਮੇਰੇ ਪਾਪਾ ਨੇ, ਮੇਰੇ ਮੰਮਾ ਨੇ ਸਾਨੂੰ ਸਪੋਰਟ ਕਰਦੇ ਨੇ, ਐਵੇਂ ਜੇ ਹਰੇਕ ਪੇਰੈਂਟ ਸਪੋਰਟ ਕਰੇ, ਕਿਉਂ ਨਹੀਂ ਫੋਰਵਰਡ ਹੋਊਗਾ ਆਪਣਾ ਜਿਹੜਾ ਵੀ ਬੁਢਲਾ ਜਿਹੜਾ ਆਪਣਾ budhlada ਕਿਉਂ ਨਹੀਂ ਫੋਰਵਰਡ ਹੋਊਗਾ, ਕਿਉਂ ਨਹੀਂ ਬਾਕੀ ਸ਼ਹਿਰਾਂ ਵਰਗਾ ਬਣ ਸਕਦਾ? ਬਣ ਸਕਦਾ, ਜ਼ਰੂਰ ਬਣ। ਉਹਨਾਂ ਪੇਰੈਂਟਸ ਨੂੰ ਸਿਰਫ ਇੱਕੋ ਹੀ ਮੈਸੇਜ ਜਾਊਗਾ ਕਿ ਪਲੀਜ਼ ਆਪਦੇ ਜਿਹੜੀਆਂ ਬੇਟੀਆਂ ਨੇ ਉਹਨਾਂ ਨੂੰ ਪੁਸ਼ ਕਰੋ, ਬੇਟੀਆਂ ਨੇ ਭਾਵੇਂ ਬੇਟੇ। ਮੈਂ ਜੈਂਡਰ ਜੈਂਡਰ ਬਾਇਸ ਬਿਲਕੁਲ ਵੀ ਨਹੀਂ ਹੈਗੀ ਆ। ਮੈਂ ਇਹ ਵੀ ਨੋ ਡਾਊਟ ਜੇ ਕੁੜੀਆਂ ਨਹੀਂ ਵੱਧ ਪਾਉਂਦੀਆਂ, ਕਈ ਵਾਰ ਮੁੰਡੇ ਵੀ ਆਪਦੇ ਘਰ ਦੇ ਕੰਮਾਂ ਦੇ ਵਿੱਚ ਇੰਨੇ ਉਲਝ ਜਾਂਦੇ ਨੇ ਕਿ ਉਹ ਵੀ ਅੱਗੇ ਨਹੀਂ ਵੱਧ ਪਾਉਂਦੇ ਹੈਗੇ। ਉਹ ਵੀ ਕੰਮ ਘਰ ਦੇ ਜਿਵੇਂ ਬਿਜ਼ਨਸ ਦੇ ਵਿੱਚ ਲੱਗ ਗਏ ਜਾਂ ਕੁਛ ਲੱਗ ਗਏ, ਉਹਨਾਂ ਦੇ ਘਰ ਉਹਨਾਂ ਦੇ ਸਿਰ ਵੀ ਰਿਸਪੋਂਸੀਬਿਲਿਟੀਜ਼ ਆ ਜਾਂਦੀ ਹੈ। ਬਟ ਮੈਂ ਪੇਰੈਂਟਸ ਨੂੰ ਇਹੀ ਕਹਿਣਾ ਚਾਹੂੰਗੀ ਕਿ ਥੋੜ੍ਹਾ ਟਾਈਮ ਦਿਓ ਆਪਦੇ ਬੱਚੇ ਨੂੰ ਐਕਸਪਲੋਰ ਕਰਨ ਵਾਸਤੇ, ਉਹਨਾਂ ਨੂੰ ਵਧਣ ਵਾਸਤੇ, ਤਾਂ ਉਹਨਾਂ ਨੂੰ ਇੱਕ ਮੌਕਾ ਦਿਓ ਕਿ ਉਹ ਤੁਹਾਡਾ ਨਾਮ ਰੋਸ਼ਨ ਕਰ ਪਾਉਣ।
Very good.
ਬਸ ਜਦੋਂ ਜਿਵੇਂ ਬੱਚੇ ਨਾਮ ਰੋਸ਼ਨ ਕਰਨਗੇ ਤਾਂ ਪੇਰੈਂਟਸ ਨੂੰ ਕਿਉਂ ਨਹੀਂ ਖੁਸ਼ੀ ਹੋਏਗੀ? ਬਹੁਤ ਖੁਸ਼ੀ ਹੁੰਦੀ ਹੈ। ਅਗਰ ਅੱਜ ਮੇਰੀ ਬੇਟੀ ਨੇ ਇੰਨਾ ਅਚੀਵਮੈਂਟ, ਇੰਨੀ ਜ਼ਿਆਦਾ ਮਤਲਬ ਕਿ ਦੁਨੀਆ 'ਚ ਨਾਮ ਰੋਸ਼ਨ ਕੀਤਾ, ਤਾਂ ਹਰ ਕਿਸੇ ਦੀ ਬੇਟੀ ਐਵੇਂ ਕਰ ਸਕਦੀ ਹੈ। ਅਸੀਂ ਤਾਂ ਕਹਿੰਦੇ ਹਾਂ ਸਾਰੀਆਂ ਬੇਟੀਆਂ ਹੀ ਅੱਗੇ ਜਾਣ।
ਜੀ, ਤਾਂ ਕਿਸ ਤਰ੍ਹਾਂ
ਹਾਂਜੀ, ਬਸ ਮੈਂ ਤਾਂ ਇਹਨਾਂ ਨੂੰ ਇਹੀ ਕਹਿੰਦੀ ਸੀ ਕਿ ਤੁਸੀਂ ਮਤਲਬ ਕਿ ਅੱਗੇ ਜਾਣਾ ਹੈ, ਬਹੁਤ ਅੱਗੇ ਵਧਣਾ, ਲੋਕੀ ਤੁਹਾਨੂੰ ਇਹੀ ਨਾ ਕਹਿਣ ਕਿ ਮਤਲਬ ਕਿ ਇਹ ਬੇਟੀਆਂ ਨੇ ਕੁਛ ਨਹੀਂ ਕਰ ਸਕੀਆਂ, ਇਹਨਾਂ ਦੇ ਘਰੇ ਬੇਟਾ ਨਹੀਂ ਹੈ। ਤੇ ਤੁਹਾਨੂੰ ਸੋਚ ਚੰਗੀ ਹੋਣੀ ਚਾਹੀਦੀ ਹੈ ਤੁਹਾਡੀ। ਜਿੱਥੇ ਮਰਜ਼ੀ ਜਾਓ, ਘੁੰਮੋ ਫਿਰੋ, ਪੜ੍ਹੋ, ਜਿੰਨਾ ਮਰਜ਼ੀ ਪੜ੍ਹੋ ਤੁਸੀਂ, ਜਿੰਨਾ ਮਰਜ਼ੀ ਕੁਛ ਕਰੋ, ਤੁਹਾਨੂੰ ਕੁਛ ਵੀ ਚਾਹੀਦਾ ਹੈ, ਪਾਪਾ ਜ਼ਰੂਰ ਤੁਹਾਡੇ, ਅਸੀਂ ਤੁਹਾਡੇ ਨਾਲ ਹਾਂ। ਪਰ ਤੁਸੀਂ ਸਾਨੂੰ ਮਤਲਬ ਕਿ ਐਵੇਂ ਦਾ ਕੁਛ ਕਰਕੇ ਦਿਖਾਓ ਕਿ ਦੁਨੀਆ ਕਵੇ ਕਿ ਹਾਂ, ਇਹ ਬੇਟੀਆਂ ਨੇ, ਬੇਟਿਆਂ ਨਾਲੋਂ ਘੱਟ ਬਿਲਕੁਲ ਨਹੀਂ ਹੈਗੀਆਂ। ਕੋਈ ਤੁਹਾਨੂੰ ਇਹੀ ਨਾ ਕਵੇ ਵੀ ਹਾਂ, ਇਹ ਬੇਟੀਆਂ ਨੇ ਕੁਛ ਨਹੀਂ ਕਰ ਸਕੀਆਂ। ਬਸ ਅਸੀਂ ਤਾਂ ਕਹਿੰਦੇ ਕਿ ਬੱਚਿਆਂ 'ਤੇ ਯਕੀਨ ਰੱਖਣਾ ਚਾਹੀਦਾ, ਆਪਣੀ ਬੇਟੀਆਂ 'ਤੇ ਵੀ। ਜੇ ਆਪਾਂ ਬੇਟਿਆਂ 'ਤੇ ਰੱਖ ਸਕਦੇ ਹਾਂ, ਬੇਟੀਆਂ 'ਤੇ ਕਿਉਂ ਨਹੀਂ ਰੱਖ ਸਕਦੇ ਯਕੀਨ?
ਆਪਾਂ ਨੂੰ ਪਤਾ ਹੈ ਕਿ ਆਪਣੇ ਬੱਚੇ ਮਤਲਬ ਕਿ ਵਧੀਆ ਨੇ, ਵਧੀਆ ਜਾਈ ਜਾਂਦੇ ਨੇ ਪੜ੍ਹਾਈ 'ਚ, ਤਾਂ ਆਪਣੀ ਮਤਲਬ ਕਿ ਸੋਚ ਜਦੋਂ ਤੱਕ ਮਾਂ ਆਪਦੀ ਬੇਟੀ ਬੱਚਿਆਂ ਨੂੰ ਸਮਝਾਈ, ਅਗਰ ਬੱਚੇ ਸਮਝਦੇ ਨੇ ਇਸ ਗੱਲ ਨੂੰ, ਤਾਂ ਆਪਾਂ ਨੂੰ ਨੋ ਡਾਊਟ ਕਿ ਬੱਚੇ ਕਿਤੇ ਵੀ ਚਲੇ ਜਾਣ ਤਾਂ ਆਪਾਂ ਨੂੰ ਪਤਾ ਹੀ ਹੋਏਗਾ ਕਿ ਸਾਡੇ ਬੱਚੇ ਸਿਆਣੇ ਨੇ, ਵੀ ਇੱਥੋਂ ਤੱਕ ਐਵੇਂ ਕਰ ਸਕਦੇ ਨੇ, ਪੇਰੈਂਟਸ ਦਾ ਕਹਿਣਾ ਮੰਨਦੇ ਨੇ। ਤਾਂ ਅਸੀਂ ਕਹਾਂਗੇ ਕਿ ਸਾਰੀਆਂ ਬੇਟੀਆਂ ਹੀ ਐਵੇਂ ਕਰ ਸਕਦੀਆਂ ਨੇ, ਅਗਰ ਆਪਾਂ ਨੂੰ ਸੱਚੀ ਉਹਨਾਂ ਨੂੰ ਸਹੀ ਸ਼ਿਕਸ਼ਾ ਦੇਈਏ ਅੱਗੇ ਵੀ ਬੇਟੇ ਐਵੇਂ ਨਹੀਂ, ਤੁਸੀਂ ਐਵੇਂ ਕਰਨਾ, ਤੇ ਆਪਣਾ ਵੀ ਕਿਵੇਂ ਬਣਾ ਕੇ ਰੱਖਣੀ ਹੈ ਮਾਹੌਲ, ਕਿਵੇਂ ਐਵੇਂ ਹੈ ਵੀ ਤੁਸੀਂ ਐਵੇਂ ਨਹੀਂ ਐਵੇਂ ਕਰਨਾ ਹੈ, ਕਿਵੇਂ ਆਪਾਂ ਰਹਿਣਾ ਹੈ, ਕਿਵੇਂ ਤੁਸੀਂ ਸਮਝਦਾਰੀ ਨਾਲ ਬਾਹਰ ਜਾਣਾ ਹੈ, ਐਵੇਂ ਰਹਿਣਾ। ਬਸ ਮੈਂ ਹਮੇਸ਼ਾ ਵੀ ਜਦੋਂ ਵੀ ਫੋਨ ਆਏਗਾ ਕਿ ਤੁਸੀਂ ਕਿੱਥੇ ਹੋ, ਬਸ ਤੁਸੀਂ ਆਪਣਾ ਖਿਆਲ ਰੱਖਣਾ, ਐਵੇਂ ਨਹੀਂ ਐਵੇਂ ਕਿਸੇ ਦਾ ਮਤਲਬ ਕਿ ਕਿਸੇ ਦੇ ਬਹਿਕਾਵੇ 'ਚ ਨਹੀਂ ਆਉਣਾ, ਐਵੇਂ ਨਹੀਂ। ਬੱਚੇ ਸਮਝਦੇ ਨੇ। ਮੇਰੇ ਬੇਟੀਆਂ ਨੇ ਸਮਝਿਆ, ਅੱਜ ਮੈਂ ਉਹਨਾਂ ਨੂੰ ਬਾਹਰ ਭੇਜਿਆ, ਪੜ੍ਹੀਆਂ, ਅੱਜ ਤੱਕ ਅੱਜ ਉਹ ਇੱਥੇ ਪਹੁੰਚੀਆਂ ਇਸ ਮੁਕਾਮ 'ਤੇ। ਮੈਂ ਸੋਚਦੀ ਹਾਂ ਕਿ ਸਾਰੀਆਂ ਬੇਟੀਆਂ ਨੂੰ ਅਗਰ ਆਪਾਂ ਐਵੇਂ ਸ਼ਿਕਸ਼ਾ ਦੇਵਾਂਗੇ ਤਾਂ ਬੇਟੀਆਂ ਵੀ ਜ਼ਰੂਰ ਬਹੁਤ ਬਹੁਤ ਅੱਗੇ ਜਾ ਸਕਦੀਆਂ।
ਫਖਰ ਮਹਿਸੂਸ ਹੁੰਦਾ ਆਪਦੀ ਭੈਣ 'ਤੇ ਵੀ ਸਾ ਮੇਰੀ ਭੈਣ ਇੰਨੇ ਵੱਡੇ ਮੁਕਾਮ 'ਤੇ ਪਹੁੰਚੀ ਹੈ। ਬਸ ਉਸ ਲਈ ਵਰਡਸ ਨਹੀਂ ਹੈਗੇ ਡਿਸਕ੍ਰਾਈਬ ਕਰਨ ਵਾਸਤੇ, ਇੰਨੀ ਅੰਦਰੋਂ ਬਹੁਤ ਵਧੀਆ ਲੱਗ ਰਿਹਾ ਆ, ਬਹੁਤ ਬਹੁਤ ਪ੍ਰਾਊਡ ਮੂਮੈਂਟ ਲੱਗ ਰਿਹਾ ਹੈ ਸਾਡੀ ਪੂਰੀ ਫੈਮਿਲੀ ਵਾਸਤੇ।
ਕਦੇ ਬਚਪਨ ਚ?
ਬਚਪਨ ਵਿੱਚ ਜਦੋਂ ਵੀ ਫੈਮਿਲੀ ਇਕੱਠੇ ਹੁੰਦੇ ਸੀ, ਛੋਟੇ ਹੁੰਦੇ ਟੀ ਵੀ ਦੇਖਦੇ ਸੀ, ਉਦੋਂ ਅਸੀਂ ਸਾਡਾ ਉਹ ਸ਼ੌਂਕ ਹੁੰਦਾ ਸੀ ਕੇ ਬੀ ਸੀ ਦੇਖਣ ਦਾ। ਉਸ ਟਾਈਮ 'ਤੇ ਅਸੀਂ ਕਹਿੰਦੇ ਹੁੰਦੇ ਸੀ ਦੋਵੇਂ, ਮੰਮਾ ਪਾਪਾ, ਅਸੀਂ ਇੱਥੇ ਜਾਵਾਂਗੇ, ਸਾਨੂੰ ਵੀ ਹੈ, ਅਸੀਂ ਵੀ ਇੱਥੇ ਬੈਠੇ ਹੋਵਾਂਗੇ, ਦੇਖ ਲਿਓ। ਬਟ ਉਹੀ ਹੈ ਨਾ, ਭਗਵਾਨ ਨੇ ਉਸ ਟਾਈਮ 'ਤੇ ਸ਼ਾਇਦ ਸੁਣੀ ਅਤੇ ਅੱਜ ਸਾਡਾ ਸਾਨੂੰ ਮੌਕਾ ਦਿੱਤਾ।
ਮੈਂ ਪੂਰਾ ਸਪੋਰਟ ਕਰੂੰਗੀ, ਮੈਂ ਤਾਂ ਹਰ ਇੱਕ ਚੀਜ਼ 'ਚ ਸਪੋਰਟ ਕਰੂੰ ਜਿੱਧਰ ਇਹਨੇ ਜਾਣਾ। ਮੈਂ ਪਿੱਛੇ, ਮੈਂ ਨਾਲ ਹੀ ਖੜ੍ਹੀ ਹਾਂ, ਪਿੱਛੇ ਵੀ ਨਹੀਂ, ਨਾਲ ਰਹਿ ਕੇ ਧੱਕਾ ਦੇਣਾ ਇਹਨੂੰ ਅੱਗੇ।
Kon Banega Crorepati ਦੇ ਵਿੱਚ ਨੇਹਾ ਦੇ ਘਰ ਅਸੀਂ ਇਸ ਵਕਤ ਮੌਜੂਦ ਹਾਂ, ਜਿੱਥੇ ਮੇਰੇ ਨਾਲ ਇਸ ਵਕਤ ਐਮ ਸੀ ਮੌਜੂਦ ਨੇ। ਅ, ਕੀ ਕਹਿਣਾ ਚਾਹੋਗੇ ਟਿੰਕੂ ਪੰਜਾਬ ਜੀ, ਅ, ਇਸ ਘਰ ਦੇ ਵਿੱਚ ਇੱਕ ਬੇਟੀ ਨੇ ਪੂਰੇ ਵਿਦੇਸ਼ ਦੇਸ਼ ਦੇ ਵਿੱਚ ਬ- Kon Banega Crorepati ਦੇ ਵਿੱਚ ਨਾਮ ਰੋਸ਼ਨ ਕੀਤਾ ਹੈ, ਤਾਂ ਕੀ ਕਹਿਣਾ ਚਾਹੋਗੇ?
ਨੇਹਾ ਬਜਾਜ ਜੋ ਕਿ ਅੱਜ ਦੇ ਸਮੇਂ ਦੇ ਵਿੱਚ ਕਿਸੇ ਜਾਣ ਪਹਿਚਾਣ ਦੀ ਮੁਹਤਾਜ ਨਹੀਂ, ਜਿਹਨੇ ਗਰਾਊਂਡ ਲੈਵਲ ਤੋਂ ਉੱਠ ਕੇ ਪੂਰੇ ਇੰਟਰਨੈਸ਼ਨਲ ਲੈਵਲ 'ਤੇ ਕੇ ਬੀ ਸੀ ਦੇ ਮੰਚ 'ਤੇ ਜਾ ਕੇ ਜੋ ਉਹਨੇ ਕੇ ਬੀ ਸੀ ਸ਼ੋਅ ਖੇਡਿਆ, ਉੱਥੇ ਪਹੁੰਚਣਾ ਮੁਸ਼ਕਿਲ ਹੀ ਨਹੀਂ, ਨਾਮੁਮਕਿਨ ਹੈ। ਪਰ ਬੇਟੀ ਦੇ ਵਿੱਚ ਟੈਲੈਂਟ, ਬੇਟੀ 'ਚ ਗੁਣ, ਬੇਟੀ ਦੀ ਪੜ੍ਹਾਈ ਲਿਖਾਈ, ਬੇਟੀ ਦੇ ਚੰਗੇ ਕਰਮ, ਮਾਤਾ ਪਿਤਾ ਦੇ ਚੰਗੇ ਸੰਸਕਾਰ, ਸੋ ਮੇਰੇ ਕੋਲ ਤਾਂ ਸ਼ਬਦ ਹੀ ਨਹੀਂ ਹੈਗੇ। ਸੋ ਬੇਟੀ ਨੇ ਉਹ ਕਰ ਦਿਖਾਇਆ ਅਤੇ ਦੱਸਤਾ, ਇੱਕ ਇਤਿਹਾਸ ਰਚਤਾ ਕਿ ਬੇਟੀਆਂ ਵੀ ਬੇਟਿਆਂ ਤੋਂ ਘੱਟ ਨਹੀਂ। ਸਾਡੇ ਸਾਡੇ ਏਰੀਏ ਨੂੰ ਚਾਹੇ ਬੈਕਵਰਡ ਏਰੀਆ ਮੰਨਿਆ ਜਾਂਦਾ, ਪਰ ਇਸ ਛੋਟੇ ਜਿਹੇ ਇਲਾਕੇ 'ਚੋਂ budhlada ਮੰਡੀ, ਜੋ ਕਿ ਇੱਕ budhlada ਮੰਡੀ ਇੱਕ ਛੋਟਾ ਜਿਹੀ ਮੰਡੀ ਹੈ, ਇੱਥੋਂ ਉੱਠ ਕੇ ਉੱਥੇ ਤੱਕ ਜਾਣਾ ਵਾਕਈ ਬੇਮਿਸਾਲ। ਸਲੂਟ ਬੇਟੀ ਨੂੰ ਵਾਕਈ।